ਤੁਝੜੇ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਦਾਸ ਸਵਾਲ ਕਰਦਾ ਹੈ ਜੀ ਵਿਧਾਨ ਸਭਾ ਦੇ ਜਿਹੜਾ ਚੱਲੂ ਸੈਸ਼ਨ ਆ ਹੈ ਇਸ ਦੇ ਦੌਰਾਨ ਭਵਤਵਾਨ ਜੀ ਨੇ ਸਾਡੇ ਨੇਤਾ ਰਾਹੁਲ ਕਾਂਧੀ ਦੇ ਖਿਲਾਫ ਕਾਫੀ ਅਪਮਾਨਜਨਕ ਟਿੱਪਣੀਆਂ ਕੀਤੀਆਂ ਉਹਨਾਂ ਦੇ ਜਿਹੜਾ ਦਿਮਾਗੀ ਸੱਤਰ ਬਾਰੇ ਉਹਨਾਂ ਦੀ ਪੜ੍ਹਾਈ ਬਾਰੇ ਉਹਨਾਂ ਬਾਰੇ ਅਪਮਾਨਜਨਕ ਟਿੱਪਣੀਆਂ ਕੀਤੀਆਂ ਹੋਰ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਨੇ 60 ਸਾਲ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਉਸ ਤੋਂ ਬਾਅਦ ਅਸੀਂ ਸੰਵਿਧਾਨ ਭਾਰਤ ਨੂੰ ਲੈ ਕੇ ਦਿੱਤਾ ਸੰਵਿਧਾਨ ਪਹਿਲਾਂ ਅਸੀਂ ਬਣਾਇਆ ਫਿਰ ਚਲਾਇਆ ਤੇ ਬਚਾਇਆ ਇਹ ਨਾ ਕਮਾਂ ਵਾਸਤੇ ਕਾਂਗਰਸ ਪਾਰਟੀ ਨੇ ਕੁਰਬਾਨੀਆਂ ਕੀਤੀਆਂ ਪਰ ਇਸ ਤਰ੍ਹਾਂ ਦੀਆਂ ਕੁਰਬਾਨੀ ਵਾਲੀ ਪਾਰਟੀ ਦੇ ਲਈ ਇੱਕ ਕਮੇਡੀ ਕਲਾਕਾਰ ਬੰਦਾ ਜਿਹਨੂੰ ਉਸ ਸੰਵਿਧਾਨ ਦੇ ਤਹਿਤ ਮੁੱਖ ਮੰਤਰੀ ਬਣ ਦਾ ਮੌਕਾ ਮਿਲ ਗਿਆ ਉਹ ਇਸ ਤਰ੍ਹਾਂ ਨਹੀਂ ਆ ਪੰਜ ਪੰਜਿਆ ਕਰੇ ਤੇ ਫਿਰ ਉਹ ਬਿਲਕੁਲ ਸ਼ਰਮਨਾ ਗੱਲ ਹੈ ਉਸ ਵਿਰੋਧ ਦੇ ਵਿੱਚ ਸੀ ਇਹ ਇੱਕਾ ਪਤਲਾ ਹੋ ਜਾਓ ਜੀ ਦੇਖੋ ਜੀ ਦੁਨੀਆ ਦੇ ਵਿੱਚ ਦੋ ਵੱਡੀਆਂ ਗਲਤੀਆਂ ਲੋਕਾਂ ਨੇ ਕੀਤੀਆਂ ਇੱਕ ਜਿਹੜੀ ਯੂਕਰੇਨ ਦੇ ਲੋਕਾਂ ਨੇ ਕੀਤੀ ਸੀ ਉਹਨਾਂ ਨੇ ਆਪਣਾ ਇੱਕ ਜ਼ੇਲੈਂਸਕੀ ਸੀ ਉਥੋਂ ਦਾ ਕਮੇਡੀ ਕਲਾਕਾਰ ਜ਼ੇਲੈਂਸਕੀ ਨੂੰ ਆਪਣੇ ਉਥੋਂ ਦਾ ਰਾਸ਼ਟਰਪਤੀ ਬਣਾ ਲਿਆ ਉਹਨੇ ਇੱਕ ਹਸਤਾ ਵਾਸਤਾ ਦੇਸ਼ ਤਬਾਹ ਕਰਤਾ ਤੇ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ ਕਮੇਡੀ ਕਲਾਕਾਰ ਭਗਵਲਤਾ ਬਾਦ ਨੂੰ ਮੁੱਖ ਮੰਤਰੀ ਬਣਾਤਾ ਉਹਨੇ ਸਾਡਾ ਜਿਹੜਾ ਵਧੀਆ ਪੰਜਾਬ ਚੱਲਦਾ ਸੀ ਉਹ ਗੈਂਗਸਟਰਾਂ ਦਾ ਪੰਜਾਬ ਬਣਾਤਾ ਉਹ ਨਸ਼ੇ ਦਾ ਪੰਜਾਬ ਬਣਾਤਾ ਤੇ ਅੱਜ ਜਿਹੜੇ ਇੱਥੇ ਕੋਈ ਵਪਾਰੀ ਪੈਸਾ ਲੋਨ ਨੂੰ ਤਿਆਰ ਨਹੀਂ ਤੇ ਵਿਕਾਸ ਦੇ ਨਾਂ ਤੇ ਕਿਤੇ ਕੋਈ ਐਕਟ ਨਹੀਂ ਲੱਗ ਰਹੀ ਜਿਹੜੇ ਸਾਰੇ ਇਸ਼ਤਿਹਾਰਾਂ ਦੇ ਵਿੱਚ ਸਾਰਾ ਵਿਕਾਸ ਚੱਲ ਰਿਹਾ ਤੇ ਜਿਹੜੇ ਲੋਕਾਂ ਦਾ ਇਲਾਜ ਹੋ ਰਿਹਾ ਉਹ ਵੀ ਟੀਵੀ ਤੇ ਮਸ਼ਹੂਰੀਆਂ ਤੇ ਜਿਹੜਾ ਇਸ਼ਤਿਹਾਰ ਆ ਉਹਦੇ 'ਚ ਹੋ ਰਿਹਾ ਕਿਸੇ ਹਸਪਤਾਲ ਦੇ ਜਾ ਕੇ ਦੇਖ ਲਓ ਬੁਰਾ ਹਾਲ ਹੈ ਬਿਜਲੀ ਨਹੀਂ ਆਉਂਦੀ ਸਾਰਾ ਦਿਨ ਆਜੀ 24 ਘੰਟੇ 12 ਘੰਟੇ ਦਾ ਕੱਟਾ ਅੱਜ ਤੇ ਬਾਰ ਬਾਰਾ ਘੰਟੇ ਦਾ ਕੱਟਾ ਅੱਕੇ ਕਦੇ ਲੱਗਿਆ ਸੀ ਆਪ ਦੱਸੋ ਤੁਸੀਂ 24 ਘੰਟੇ ਸ਼ਹਿਰਾਂ ਨੂੰ ਬਿਜਲੀ ਮਿਲਦੀ ਸੀ ਕਦੇ ਕੱਟ ਨਹੀਂ ਸੀ ਲੱਗਿਆ ਇਸੇ 12-12 ਘੰਟਿਆਂ ਦਾ ਘਟ। ਸੋ ਇਹ ਸਾਰੇ ਪਾਸੇ ਜਿਹੜੇ ਸਕੂਲਾਂ ਦਾ ਬੁਰਾ ਹਾਲ ਹੈ ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ। ਜਿਹੜਾ ਸਕੂਲ ਆਫ ਐਮਿਨੈਂਸ ਦੇ ਨਾਂ ਤੇ ਇਹਨਾਂ ਨੇ ਬਹੁਤ ਰੌਲਾ ਪਾਇਆ। ਉਹਨਾਂ ਦੇ ਅੱਧੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂਗੇ। ਇਸੇ ਤਰ੍ਹਾਂ ਜਿਹੜੇ ਇੱਕ ਡਾਕਟਰ ਨਹੀਂ ਨਵਾਂ ਰੱਖਿਆ। ਇੱਕ ਟੀਚਰ ਨਹੀਂ ਨਵਾਂ ਰੱਖਿਆ। ਉਹਦੇ ਨਾਂ ਤੇ ਸਿਰਫ ਜਿਵੇਂ ਇੱਕ মিডিਆ ਟ੍ਰਾਇਲ ਸਾਰੇ ਪਾਸੇ ਚੱਲ ਰਿਹਾ। ਇਹ ਕੋਈ ਕੰਮ ਗਰਾਊਂਡ ਲੈਵਲ ਤੇ ਹੋ ਨਹੀਂ ਰਿਹਾ। ਇਸ ਕਰਕੇ ਜਿਹੜਾ ਭਗਵਤਪਾਲ ਦਾ ਰਵਈਆ ਹੈ ਉਹ ਬਹੁਤ ਜ਼ਿਆਦਾ ਖਤਰਨਾਕ ਹੈ। ਉਹ ਕੋਈ ਉਡਮਰ ਮਾਰਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ। ਅੱਜ ਜੋ ਅਸੀਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਦੀ ਅਗਵਾਈ ਦੇ ਵਿੱਚ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਨਲਾਇਕ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਦਾ ਅਸੀਂ ਪਤਲਾ ਖੋਪਿਆ ਕਿਉਂਕਿ ਉਸ ਦੇ ਵੱਲੋਂ ਸਾਡੇ ਸਤਿਕਾਰਯੋਗ ਨੇਤਾ ਰਾਹੁਲ ગાંધી ਜਿਨ੍ਹਾਂ ਤੇ ਅੱਜ ਤੱਕ ਕੋਈ ਵੀ ਕਿਸੇ ਕਿਸਮ ਦਾ ਬਲੇਮ ਨਹੀਂ ਹੈ ਉਸ ਇਮਾਨਦਾਰ ਨੇਤਾ ਨੇ ਜਿਨੇ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਲੱਤ ਮਾਰੀ ਹੋਵੇ 2-3 ਤần ਵਾਰ ਤਿੰਨ ਵਾਰ ਜਿਨ੍ਹਾਂ ਨੇ ਕੁਰਸੀ ਨੂੰ ਲੱਤ ਮਾਰ ਦਿੱਤੀ ਹੈ ਉਹਨਾਂ ਦੇ ਉੱਤੇ ਟਿੱਪਣੀ ਕੀਤੀ ਹੈ ਕਿ ਭਗਵੰਤ ਮਾਨ ਨੇ ਕਿਹਾ ਕਿ ਰਾਹੁਲ ਗਾਂਧੀ ਜੀ ਨੂੰ ਬਿਲਕੁਲ ਰਾਜਨੀਤੀ ਬਾਰੇ ਨਹੀਂ ਪਤਾ ਰਾਹੁਲ ਗਾਂਧੀ ਨੂੰ ਇਹ ਨੰਬਰਦਾਰੀ ਨਹੀਂ ਜਿਹੜੀ ਪੀੜੀ ਦਰ ਪੀੜੀ ਚੱਲੀ ਆਉ ਇਸ ਤਰ੍ਹਾਂ ਦੀ ਅਪਮਾਨਜਨਕ ਟਿੱਪਣੀ ਉਹਦੇ ਤੇ ਕੀਤੀ ਹੈ ਤਾਂ ਅਸੀਂ ਪੁੱਛਣਾ ਚਾਹੁੰਦੇ ਭਗਵੰਤ ਮਾਨ ਨੂੰ ਵੀ ਭਗਵੰਤ ਮਾਨ ਜੀ ਗੁਣ ਨੇਤਾ ਵਾਲੇ ਤੁਸੀਂ ਦੱਸ ਦਿਓ ਕਿਹੜੇ ਆ ਛੋਡੇ ਵਾਲੇ ਗੁਣ ਕਿਵੇਂ ਪੈਦਾ ਕਰ ਲੈਣ ਕਿਵੇਂ ਤੁਸੀਂ ਆਪਦੇ RAMU ਵਾਲੀਆ ਸਾਹਿਬ ਦੀ ਪਿੱਠ 'ਚ ਛੁਰਾ ਮਾਰਦੇ ਰਹੇ ਕਿਵੇਂ ਉਸ ਤੋਂ ਬਾਅਦ ਤੁਸੀਂ ਮਨਪ੍ਰੀਤ ਸਿੰਘ ਬਾਦਲ ਨੂੰ ਆਪਣਾ ਰਾਜਨੀਤਿਕ ਗੁਰੂ ਮੰਨ ਲਿਆ ਫਿਰ ਉਸ ਦੀ ਪਿੱਠ 'ਚ ਛੁਰਾ ਮਾਰਿਆ ਫਿਰ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਆਪਣਾ ਗੁਰੂ ਮੰਨ ਲਿਆ ਗੁਰੂ ਮੰਨਣ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਤੁਸੀਂ ਹੁਣ ਆਨੇ ਮਖਾਉਣੇ ਸ਼ੁਰੂ ਕਰਤੇ ਹੋਣਾ ਮਿਤ ਸ਼ਾਹ ਦੇ ਤੁਸੀਂ ਝੋਲੀ 'ਚ ਬਹਿ ਚੁੱਕੇ ਹੋ ਕੀ ਰਾਹੁਲ ਗਾਂਧੀ ਇਹ ਦੱਸਣ ਇਸ ਤਰ੍ਹਾਂ ਦੇ ਗੁਣ ਕਿਵੇਂ ਪੈਦਾ ਕਰਨ ਵੀ ਕਿਸਾਨਾਂ ਨੂੰ ਖੋਖੇ ਨਾਲ ਬੁਲਾ ਕੇ ਉਹਨਾਂ ਦੇ ਉੱਤੇ ਪਰਚੇ ਦਰਜ ਕਰਦੇ ਨੇ ਇਹ ਨੇਤਾ ਦੇ ਗੁਣ ਹੁੰਦੇ ਸਾਨੂੰ ਦੱਸ ਦੇਵੋ ਭਗਵੰਤਮਾਨ ਕੀ ਜੋ ਐਨਐਸਏ ਲਾਉਣੀ ਕੀ ਉਹ ਨੇਤਾ ਦੇ ਗੁਣ ਹੈ ਕੀ ਕਿਸਾਨਾਂ ਦੇ ਉੱਤੇ ਡੰਗਾ ਮਰਾਉਣੀਆਂ ਉਹ ਨੇਤਾ ਦੇ ਗੁਣ ਹੈ ਕੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਕਰਨਾ ਜੋ ਪੰਜਾਬ ਦੀ ਇਕਨੋਮੀ ਉਹਨੂੰ ਤਬਾਹ ਕਰ ਦੇਣਾ ਪੰਜਾਬ ਦੇ ਲੋਕਾਂ ਦਾ ਟੈਕਸ ਦਾ ਪੈਸਾ ਤੈਸ ਨੈਸ ਕਰਕੇ ਦਿੱਲੀ ਦੇ ਸਰਕਾਰ ਨੂੰ ਪ੍ਰਮੋਟ ਕਰਨ ਵਾਸਤੇ ਮਸ਼ਹੂਰੀਆਂ ਤੇ ਲਾ ਦੇਣਾ ਇਸ ਤਰ੍ਹਾਂ ਦੇ ਗੁਣ ਚਾਹੀਦੇ ਸਾਨੂੰ ਦੱਸ ਦਿਓ ਭਗਵੰਤਮਾਨ ਜੀ ਤੁਸੀਂ ਦੱਸੋ ਕਿਹੋ ਜਿਹੇ ਗੁਣ ਪੈਦਾ ਕਰ ਲੈਣੇ ਨੇ ਰਾਹੁਲ ਗਾਂਧੀ ਆਪ ਦੇ ਚ ਇਸ ਤਰ੍ਹਾਂ ਦਾ ਘੱਟਿਆ ਮੁੱਖ ਮੰਤਰੀ ਹਮੇਸ਼ਾ ਹਰੇਕ ਗੱਲ ਤੇ ਕਮੇਡੀ ਕਰਨੀ ਹਰੇਕ ਗੱਲ ਨੂੰ ਰੀਡਿਕਿਊਲ ਕਰਨਾ ਮੀਨ ਟੂ ਸੇ ਿੱਲੀ ਲੜਾਈ ਯਾਨੀ ਹਰੇਕ ਗੱਲ ਦੀ ਯਾਰ ਇਹ ਕੋਈ ਜ਼ਿੰਮੇਵਾਰ ਬੰਦੇ ਦਾ ਕੰਮ ਨਹੀਂ ਹੈ ਕਿਵੇਂ ਨਸ਼ਿਆਂ ਦੇ ਨਾਂ ਤੇ ਜਾਂ ਵਕਾਫ ਦੇ ਨਾਂ ਤੇ ਲੋਕਾਂ ਦੇ ਵਿੱਚ ਨਿਤ ਡਰਾਮੇ ਕਰ ਕਰਕੇ ਲੋਕਾਂ ਨੂੰ ਬੁੱਧੂ ਬਣਾ ਰਹੇ ਆ ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਬੇਨਤੀ ਕਰਦੇ ਆ ਆਉਣ ਵਾਲੀ 2027 ਦੇ ਵਿੱਚ ਜੋ ਚੋਣਾਂ ਹੋਣ ਜਾ ਰਹੀਆਂ ਕਾਂਗਰਸ ਪਾਰਟੀ ਨੂੰ ਤੁਸੀਂ ਵੋਟਾਂ ਪਾ ਕੇ ਕਾਮਯਾਬ ਕਰੋ ਕਾਂਗਰਸ ਪਾਰਟੀ ਦੀ ਸਰਕਾਰ ਬਣਾਓ ਇਹੋ ਜਿਹੇ ਭੰਡਾ ਤੋਂ ਛੁਟਕਾਰਾ ਪਾਓ ਜਿਹੜੇ ਹਰ ਦਿਨ ਚੁਟਕਲੇ ਸੁਣਾ ਕੇ ਲੋਕਾਂ ਨੂੰ ਹਸਾਉਂਦੇ ਸੀ ਅੱਜ ਇਹਨਾਂ ਦੇ ਚੁਟਕਲੇ ਸੁਣ ਕੇ ਲੋਕ ਰੋਂਦੇ ਆ